ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਵੀਡੀਓ ਪਾ ਰਹੇ ਹਾਂ। ਕਈ ਦਿਨਾਂ ਦਾ ਬਲੌਗ ਮੇਰੇ ਕੋਲ ਪਿਆ ਤੇ ਮੈਰਿਜ ਐਨਵਰਸਰੀ ਵਾਲੇ ਦਿਨ ਦਾ, ਤੇ ਪਾਈ ਨਹੀਂ ਗਿਆ। ਕਿੰਨੇ ਵਾਰ ਐਡਿਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਫਿਰ ਕੋਈ ਨਾ ਕੋਈ ਵਿੱਚ ਆ ਕੇ ਬੋਲ ਪੈਂਦਾ, ਤਾਂ ਮੇਰੀ ਵੀਡੀਓ ਐਵੇਂ ਜ਼ਿਕਰ ਹੀ ਰਹਿ ਜਾਂਦੀ ਹੈ ਪਾਉਣ ਤੋਂ। ਦੇਖਦੀ ਹਾਂ ਅੱਜ ਜੇ ਐਡੀਟਿੰਗ ਹੋਊਗੀ ਤਾਂ ਵੀਡੀਓ ਦਿੰਨੇ ਹਾਂ ਤੁਹਾਨੂੰ। ਲਓ ਜੀ, ਆਪਾਂ ਅੱਜ ਜਾਵਾਂਗੇ ਢਾਬੇ ਤੇ। ਤੇ ਅੱਜ ਹੈਗੀ ਹੈ ਪੰਜ ਤਰੀਕ, ਪੰਜ ਅਪ੍ਰੈਲ। ਕੱਲ੍ਹ ਚਾਰ ਅਪ੍ਰੈਲ ਨੂੰ ਗਏ ਸੀ ਆਪਾਂ, ਖਾਣਾ ਖਾ ਕੇ ਆਏ ਸੀ ਢਾਬੇ ਤੇ। ਅੱਜ ਫੇਰ ਅਸੀਂ ਦੋਨੇ ਜਾਣੇ ਸੀ ਘਰੇ, ਘਰੇ ਬੱਚੇ ਹੈ ਨਹੀਂ ਸੀ ਘਰੇ, ਤੇ ਅਸੀਂ ਫੇਰ ਪਲੈਨਿੰਗ ਬਣਾ ਲਈ ਵੀ ਅੱਜ ਫੇਰ ਇੰਜੋਏ ਕਰਕੇ ਆਵਾਂਗੇ, ਬਿੰਦ ਜੀ ਲੱਗ ਜੂਗਾ। ਅਸੀਂ ਆਮ ਵੀ ਚਲੇ ਜਾਂਦੇ ਹਾਂ, ਜਦੋਂ ਘਰੇ ਦਿਲ ਨਹੀਂ ਲੱਗਦਾ ਤਾਂ ਉੱਥੇ ਜਾ ਵੜਦੇ ਹਾਂ, ਦਿਲ ਲੱਗ ਜਾਂਦਾ। ਬਹੁਤ ਹੀ ਵਧੀਆ ਰੌਣਕ ਲੱਗੀ ਹੁੰਦੀ ਹੈ ਢਾਬੇ ਤੇ, ਵਿਆਹ ਵਾਂਗੂ ਇਕੱਠ ਹੁੰਦਾ ਪੂਰਾ ਪੈਲਸ ਦੀ ਤਰ੍ਹਾਂ। ਲਓ ਜੀ, ਅਸੀਂ ਰੋਟੀ ਟੁੱਕ ਖਾ ਪੀ ਲਿਆ ਤੇ ਹੁਣ ਘੁੱਟ ਘੁੱਟ ਚਾਹ ਬਣਾ ਕੇ ਪੀਂਦੇ ਹਾਂ, ਕਾਇਮ ਹੁੰਨੇ ਹਾਂ ਚਾਹ ਪੀ ਕੇ। ਤੇ ਫਿਰ ਅਸੀਂ ਬਸ ਕੁਛ ਲੈ ਲਾਂਗੇ ਜੋ ਲੈਣਾ ਹੋਇਆ ਢਾਬੇ ਤੇ, ਕੋਈ ਚੀਜ਼ ਖਾਣੀ ਹੋਈ ਉਹ ਖਾ ਲਵਾਂਗੇ, ਰੋਟੀ ਨਹੀਂ ਖਾਂਦੇ ਢਾਬੇ ਤੇ। ਮੈਂ ਸਾਰੀ ਚੱਕ ਪਚੱਕ ਕਰਦੇ ਇੱਥੋਂ ਆ ਕੇ ਕਰਨਾ ਬਹੁਤ ਔਖਾ ਹੋ ਜਾਂਦਾ। ਕਰਕੇ ਵਗ ਜੇ ਤਾਂ ਵਧੀਆ ਰਹਿੰਦਾ, ਨਹੀਂ ਫਿਰ ਕਰਨਾ ਬਹੁਤ ਔਖਾ ਹੋ ਜਾਂਦਾ ਆ ਕੇ ਕੰਮ, ਤੇ ਫਿਰ ਨਹੀਂ ਮਨ ਕਰਦਾ ਬਿਲਕੁਲ ਹੀ ਕੰਮ ਕਰਨ ਨੂੰ। ਤੇ ਲਓ ਜੀ, ਆਪਾਂ ਪੀ ਰਹੇ ਹਾਂ ਪਾਣੀ। ਤੇ ਮੈਨੂੰ ਐ ਸੀ ਮੈਂ ਇਹ ਜ਼ਰੂਰ ਵੀਡੀਓ ਬਣਾ ਕੇ ਰੱਖਾਂ, ਕਿਉਂਕਿ ਕਈ ਵਾਰ ਵੀਡੀਓ ਡਿਲੀਟ ਹੋ ਜਾਂਦੀਆਂ ਨੇ। ਮੈਂ ਕਿਹਾ ਯਾਦਗਿਰੀ ਬਣੀ ਹੋਈ ਹੈ, ਤੇ ਇਸ ਕਰਕੇ ਮੈਂ ਰੱਖੀ ਬੈਠੀ ਸੀ ਵੀਡੀਓ ਨੂੰ। ਚਲੋ ਦੇਖਦੇ ਹਾਂ ਜੀ ਹੁਣ ਮੈਥੋਂ ਐਡਿਟ ਹੋਊਗੀ, ਐਡਿਟ ਕਰਕੇ ਮੈਂ ਰੱਖਦੀ ਹਾਂ ਵੀਡੀਓ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਐਡਿਟ ਕਰਨ ਨੂੰ ਬਹੁਤ ਟਾਈਮ ਲੱਗਦਾ ਵੀਡੀਓ ਨੂੰ। ਲਓ ਜੀ, ਆਪਾਂ ਚਾਹ ਪਾ ਲਈ ਕੱਪਾਂ ਦੇ ਵਿੱਚ, ਤੁਸੀਂ ਵੀ ਪੀਓ ਚਾਹ।
ਜਦੋਂ ਕਿਤੇ ਜਾਣਾ ਹੁੰਦਾ, ਪ੍ਰਧਾਨ ਕਹਿੰਦੇ ਨੇ ਘੁੱਟ ਕੇ ਚਾਹ ਬਣਾਓ ਪਹਿਲਾਂ। ਸ਼ਾਮ ਨੂੰ ਇਹਨਾਂ ਨੂੰ ਆਦਤ ਆ ਚਾਹ ਪੀਣ ਦੀ, ਹੁਣ ਅਸੀਂ ਬੰਦ ਕਰਾਂਗੇ ਚਾਹ ਇਹਨਾਂ ਦੀ। ਸਿਆਲ 'ਚ ਦੁੱਧ ਨਹੀਂ ਪੀਂਦੇ, ਕਹਿਣਗੇ ਸਾਨੂੰ ਤਾਂ ਚਾਹ ਦੇ ਦਿਓ। ਨਾਲ ਮੈਂ ਵੀ ਰੀਸ ਨਾਲ ਪੀਣ ਲੱਗ ਗਈ ਚਾਹ। ਮੈਂ ਤਿਆਰ ਹੋ ਕੇ ਬਸ ਮੈਨੂੰ ਐ ਹੋ ਗਿਆ ਵੀ ਕੰਮ ਧੰਦਾ ਨਿਬੇੜਦੇ ਹਾਂ ਮੈਂ ਜਲਦੀ, ਆ ਕੇ ਨਾ ਮੈਨੂੰ ਕੁਝ ਕਰਨਾ ਪਵੇ ਕੰਮ। ਬਹੁਤ ਔਖਾ ਲੱਗਦਾ ਮੈਨੂੰ ਤਾਂ ਜਾ ਕੇ ਆ ਕੇ। ਤੁਸੀਂ ਦੱਸਿਓ, ਤੁਹਾਨੂੰ ਵੀ ਔਖਾ ਲੱਗਦਾ ਕੰਮ ਇਸ ਤਰ੍ਹਾਂ ਕਰਨਾ ਜਾ ਕੇ ਆ ਕੇ? ਮੈਨੂੰ ਤਾਂ ਬਹੁਤ ਔਖਾ ਲੱਗਦਾ। ਇਹ ਮੇਰਾ ਨਾ ਫਰਿੱਜ ਦੇ ਉੱਤੇ ਤੌਲੀਆ ਪਿਆ ਸੀ ਵਾਧੂ, ਉਹ ਪਾਤਾ ਮੈਂ ਉੱਪਰ। ਮੇਰੇ ਲਈ ਹਜੇ ਉਹ ਲਿਆਂਦਾ ਹੋਇਆ ਹੈ ਨਹੀਂ ਜਿਹੜਾ ਫਰਿੱਜ 'ਤੇ ਕਵਰ ਜਿਹਾ ਪਾਉਂਦੇ, ਉਹ ਲਿਆ ਕੇ ਦਊਂ ਮੈਂ ਇਹਦੇ ਉੱਤੇ। ਅਤੇ ਮੈਂ ਇਹਦੇ ਨਾਲ ਹੱਥ ਵੀ ਪੂੰਝ ਲੈਂਦੀ ਹਾਂ। ਰੁਮਾਲ ਬਣਾਈ ਬੈਠੀ ਮੈਂ ਇਹਨੂੰ। ਲਓ ਜੀ, ਆਪਾਂ ਲੈ ਕੇ ਗਏ ਹਾਂ ਚਾਹ ਹੁਣ ਪੀਣ ਵਾਸਤੇ। ਮੈਂ ਵੀਡੀਓ ਬਾਹਰ ਬਹਿ ਕੇ ਐਡਿਟ ਕਰਨੀ, ਅੰਦਰ ਪੱਖਾ ਤੇ ਏਸੀ ਚੱਲਦਾ ਤੇ ਆਵਾਜ਼ ਆਉਂਦੀ ਸੀ, ਅਤੇ ਬਾਹਰ ਉਹ ਜਹਾਜ਼ ਘੂੰ ਘੂੰ ਕਰੀ ਜਾਂਦਾ, ਆਵਾਜ਼ ਸ਼ਾਇਦ ਤੁਹਾਨੂੰ ਵਿੱਚ ਸੁਣਾਈ ਦਿੰਦੀ ਹੋਵੇ। ਅਤੇ ਰੋਟੀਆਂ ਬਚੀਆਂ ਪਈਆਂ ਸੀ, ਇਹ ਮੈਂ ਕੱਢਤੀਆਂ ਡੱਬੇ ਦੇ ਵਿੱਚੋਂ। ਡੱਬਾ ਮੈਂ ਸ਼ਾਮ ਨੂੰ ਵਿਹਲਾ ਕਰਕੇ ਰੱਖਦੀ ਹਾਂ। ਲਓ ਜੀ, ਆਪਾਂ ਫੇਰ ਤੁਹਾਡਾ ਸਵਾਗਤ ਕਰਤਾ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਬੁਲਾਤੀ ਤੁਹਾਨੂੰ ਦੁਬਾਰਾ। ਅਤੇ ਵੀਡੀਓ ਨੂੰ ਕਹਿਣੇ ਵੀ ਫੁੱਲ ਵਾਚ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ, ਆਪਣੀ ਮਾਂ ਦੀ, ਭੈਣ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜੋ ਵੀ ਬੱਚੇ, ਖਾਸ ਕਰਕੇ ਨਾ ਬੱਚੇ ਮੇਰੀ ਵੀਡੀਓ ਵੱਧ ਦੇਖਦੇ ਆ। ਇਹ ਵੀਡੀਓ ਨਾ ਅਦਲ ਬਦਲ ਹੋਈਆਂ ਹੋਈਆਂ ਨੇ। ਜਿਹੜੀ ਚਾਹ ਬਣਾਉਣ ਵਾਲੀ ਵੀਡੀਓ, ਖੰਡ ਮਿੱਠਾ ਪਾਉਣ ਵਾਲੀ ਆ, ਉਹ ਮਗਰੋਂ ਲੱਗੀ ਹੋਈ ਹੈ ਅਤੇ ਦੂਜੀ ਪਹਿਲਾਂ ਲੱਗੀ ਹੋਈ ਹੈ।
ਕਈ ਵਾਰ ਗਲਤੀ ਨਾਲ ਦੋ ਫੋਨ 'ਚ ਮੈਂ ਵੀਡੀਓ ਬਣਾ ਲੈਂਦੀ ਹਾਂ, ਅੱਗੇ ਪਿੱਛੇ ਵੀਡੀਓ ਲੱਗ ਜਾਂਦੀਆਂ ਨੇ। ਫਿਰ ਇੱਧਰ ਪ੍ਰਧਾਨ ਸਾਹਿਬ ਪੀਂਦੇ ਨੇ ਪਾਣੀ। ਇਹਨਾਂ ਨੇ ਹਜੇ ਤਿਆਰ ਹੋਣਾ, ਮੈਂ ਤਿਆਰ ਹੋ ਗਈ। ਲਓ ਜੀ, ਆਪਾਂ ਚਾਦਰ ਬੈੱਡ ਤੇ ਨਵੀਂ ਵਿਛਾ ਦਿੱਤੀ ਸੀ, ਇਹ ਆਪਣੇ ਲਵੇ ਘਰੇ ਪਈ ਸੀ। ਚਲੋ ਜੀ, ਦਿਨ ਤਿਉਹਾਰ ਤੇ ਆਪਾਂ ਨਵੀਂ ਚੀਜ਼ ਦਾ ਉਹ ਕਰਦੇ। ਮੈਨੂੰ ਬਾਜ਼ਾਰ ਜਾਇਆ ਨਹੀਂ ਗਿਆ, ਹੁਣ ਤਾਂ ਅਸੀਂ ਚਾਦਰਾਂ ਲਿਆਉਣ ਆਈਆਂ ਸੀ। ਸਾਡੀਆਂ ਚਾਦਰਾਂ ਨਾ ਫਟ ਗਈਆਂ, ਕਈ ਸਾਲਾਂ ਦੀਆਂ ਲਿਆਂਦੀਆਂ ਹੋਈਆਂ ਸੀ। ਫਿਰ ਮੈਂ ਇਹ ਪੁਰਾਣੀ ਹੀ ਵਿਛਾ ਦਿੱਤੀ। ਇੱਧਰ ਆਪਾਂ ਸੈਂਡਲ, ਮੇਰਾ ਬੇਟਾ ਬਿਮਾਰ ਸੀ ਉਦੋਂ ਕਿਰਾ ਦਾਖਲ ਕੀਤਾ ਸੀ, ਉਦੋਂ ਮੈਂ ਨਾ ਤਾਂ ਮੇਰੇ ਜੇਠ ਦੀਆਂ ਕੁੜੀਆਂ ਨੂੰ ਜੁੱਤੀਆਂ ਪਵਾਈਆਂ ਸੀ, ਨਾ ਮੈਂ ਆਪ ਨੂੰ ਲਿਆਈ ਸੀ ਇਹ ਸੈਂਡਲ ਤੇ ਇੱਕ ਚੱਪਲਾਂ ਦਾ ਜੋੜਾ, ਨਾ ਇਹ ਸਾਡੇ ਗੁਆਂਢੀਆਂ ਦੀ ਕੁੜੀਆਂ ਨੂੰ ਲਿਆਂਦਾ ਸੀ। ਠੀਕ ਹੋਣ ਦੀ ਖੁਸ਼ੀ ਦੇ ਵਿੱਚ ਅਸੀਂ ਪਵਾਏ ਤੀ ਸਾਰਿਆਂ ਨੇ ਜੁੱਤੀਆਂ, ਸੈਂਡਲ। ਲਓ ਜੀ, ਇਹ ਮੈਂ ਸੂਟ ਪਾਇਆ ਨਵਾਂ, ਦੱਸਣਾ ਕਿਸ ਤਰ੍ਹਾਂ ਦਾ ਲੱਗਦਾ। ਚਲੋ ਮੈਂ ਕਿਹਾ ਅੱਜ ਮੈਂ ਸੈਂਡਲ ਪਾ ਲਾਂ। ਚਾਹੇ ਚੀਜ਼ ਆਪਣੇ ਕੋਲ ਪਈ ਹੋਵੇ ਪੁਰਾਣੀ, ਆਪਾਂ ਜਦੋਂ ਕਦੋਂ ਕੱਢ ਕੇ ਪਾਉਣੇ ਨਾ, ਕਾਫੀ ਟਾਈਮ ਮਗਰੋਂ ਵਧੀਆ ਲੱਗਦੀ ਹੈ ਮਨ ਨੂੰ, ਮਨ ਨੂੰ ਵਧੀਆ ਫੀਲ ਹੁੰਦਾ। ਹੁਣ ਆਪਾਂ ਘੜੀ ਵੀ ਬੰਨ੍ਹ ਲਈ। ਘੜੀ ਮੈਂ ਵਿਆਹ ਤੋਂ ਮਗਰੋਂ ਬਸ ਜਿਹੜੀ ਪਹਿਲਾਂ ਬੰਨ੍ਹ ਲਈ ਬੰਨ੍ਹ ਲਈ, ਜਦੋਂ ਖਰਾਬ ਹੋ ਗਈ ਮੇਰੇ ਵਿਆਹ ਵਾਲੀ ਘੜੀ, ਮੁੜ ਕੇ ਮੈਂ ਬੰਨੀ ਨਹੀਂ ਹੈਗੀ। ਨਾ ਲਿਆਉਣ ਦੀ ਪਹੁੰਚ ਸੀ ਉਦੋਂ, ਨਾ ਸ਼ੌਂਕ ਹੀ ਮਰ ਗਏ ਸੀ ਸਾਰੇ ਉਦੋਂ ਘੜੀ ਬੰਨਣ ਬਣਾਉਣ ਦੇ। ਕੰਮ ਹੀ ਇੰਨਾ ਕਬੀਲਦਾਰੀ ਦਾ ਗਲ ਪੈ ਗਿਆ ਸੀ, ਕੋਈ ਸ਼ੌਂਕ ਚਾਅ ਪੂਰਾ ਹੋਣ ਵਾਲਾ ਕੰਮ ਹੀ ਨਹੀਂ ਸੀ ਹੈਗਾ। ਸਾਰੇ ਆਪਣੇ ਸ਼ੌਂਕ ਮਾਰੇ ਉਸ ਟਾਈਮ, ਤਾਂ ਘਰ ਬਣਾਇਆ ਆਪਣਾ। ਇਹ ਧਾਗਾ ਜਿਹਾ ਸੀ ਇੱਥੇ ਸੂਟ ਦਾ, ਉਹ ਮੈਂ ਕੱਟ ਦਿੱਤਾ। ਤੇ ਹੁਣ ਨਾ ਮੇਰਾ ਘੜੀ ਨੂੰ ਬਹੁਤ ਜੀ ਕਰਦਾ ਸੀ ਜਦੋਂ ਮੈਂ ਕਿਸੇ ਦੇ ਹੱਥ ਤੇ ਬੰਨੀ ਦੇਖਦੀ ਤੀ ਘੜੀ। ਫਿਰ ਮੈਂ ਪਿਛਲੇ ਜਨਮ ਦਿਨ ਤੇ ਆਪਣੇ ਤੇ ਘੜੀਆਂ ਲਿਆਈਆਂ, ਦੋ ਲਿਆਈਆਂ ਸਸਤੀਆਂ। ਚਲੋ ਜੀ, ਹੁਣ ਆਪਾਂ ਚੱਲੇ ਗੱਡੀ 'ਚ ਢਾਬੇ ਤੇ, ਤੇ ਲਿਆਈਆਂ ਦੋ ਘੜੀਆਂ, ਲਿਆਈਆਂ ਸਸਤੇ। ਮੇਰਾ ਬਹੁਤ ਮਨ ਕਰਦਾ ਸੀ ਘੜੀ ਨੂੰ, ਜਦੋਂ ਮੈਂ ਕਿਸੇ ਦੇ ਬੰਨੀ ਦੇਖ ਲੈਂਦੀ ਸੀ, ਮੈਨੂੰ ਐ ਹੁੰਦਾ ਸੀ ਮੈਂ ਵੀ ਘੜੀ ਬੰਨਾਂ, ਖਾਨੀ ਕਿੰਨੀ ਕੁ ਮਹਿੰਗੀ ਹੋਊ, ਕਿੰਨੇ ਕੁ ਦੀ ਹੋਊਗੀ, ਬਸ ਐਂ ਦੇਖ ਕੇ ਉਹ ਕਰ ਲੈਂਦੀ ਤੀ।
ਆਪਾਂ ਹੁਣ ਪਹੁੰਚ ਗਏ ਢਾਬੇ ਦੇ ਉੱਤੇ। ਬੈਠ ਕੇ ਅਸੀਂ ਆਰਡਰ ਦੇਤਾ ਜੋ ਖਾਣਾ। ਤੁਸੀਂ ਦੇਖਿਓ ਅਸੀਂ ਕੀ ਖਾਵਾਂਗੇ। ਤੇ ਆਰਡਰ ਦੇ ਕੇ ਅਸੀਂ ਫੋਟੋ ਸ਼ੂਟ ਕਰਨ ਲੱਗ ਗਏ। ਮੈਂ ਇੱਕ ਦੋ ਮੈਂ ਕਿਹਾ ਫੋਟੋਆਂ ਬਣਾ ਲਾਂ, ਹੋਰ ਆਪਾਂ ਨੂੰ ਕੀ ਹੁੰਦਾ, ਮੈਨੂੰ ਤਾਂ ਫੋਟੋਆਂ ਸ਼ੂਟ ਕਰਨੀ ਹੁੰਦਾ। ਪਾਣੀ ਦੀ ਬੋਤਲ ਆ, ਇਹਨੂੰ ਆਪਾਂ ਖੋਲ ਕੇ ਗਲਾਸਾਂ 'ਚ ਪਾਣੀ ਪਾ ਲਾਂਗੇ। ਥੋੜ੍ਹਾ ਜਿਹਾ ਖੰਗਾਲ ਦੂੰ ਮੈਂ ਗਲਾਸਾਂ ਨੂੰ, ਕਿਉਂਕਿ ਫਿਰ ਵੀ ਸਰਫ ਸੁਰਫ ਹੁੰਦੀ ਹੈ। ਊਂ ਤਾਂ ਇੱਥੇ ਸਫਾਈ ਦਾ ਬਹੁਤ ਪ੍ਰਬੰਧ ਆ, ਬਹੁਤ ਵੇਟਰ ਨੇ, ਫੁੱਲ ਸਫਾਈ ਹੈ ਢਾਬੇ 'ਤੇ। ਫਿਰ ਵੀ ਮੈਂ ਖੰਗਾਲ ਲਏ ਥੋੜ੍ਹੇ ਜਿਹੇ ਪਾਣੀ ਪਾ ਕੇ ਗਲਾਸ। ਤੇ ਅਸੀਂ ਵੇਟ ਕਰਦੇ ਹਾਂ ਆਪਣੇ ਆਰਡਰ ਦੀ। ਲਓ ਜੀ, ਆਪਣਾ ਆਰਡਰ ਆ ਗਿਆ ਦਹੀਂ ਭੱਲਾ, ਤੇ ਮੈਂ ਵੀ ਖਾਊਂਗੀ। ਅੱਜ ਮੈਂ ਅੱਠ ਨੌ ਮਹੀਨਿਆਂ ਬਾਅਦ ਖਾਊਂਗੀ ਦਹੀਂ ਦਹੀਂ ਭੱਲਾ। ਕਹਿੰਦੇ ਕੋਈ ਨਾ ਖਾ ਲਾ, ਇੱਕ ਦਿਨ ਨਾਲ ਕੁਛ ਨਹੀਂ ਹੁੰਦਾ। ਬੱਚੇ ਕਹਿੰਦੇ ਕਹਿੰਦੇ ਮੰਮੀ ਕੋਈ ਨਾ ਖਾ ਲਈ। ਮੈਂ ਬਿਲਕੁਲ ਵੀ ਨਹੀਂ ਸੀ ਖਾਧਾ। ਲਓ ਜੀ, ਆਪਾਂ ਵੀਡੀਓ ਬਣਾ ਲਈ ਖਾਂਦਿਆਂ ਦੀ ਵੀ। ਇਹਨਾਂ ਦੇ ਵਿੱਚ ਨਾ ਚੁਕੰਦਰ ਬਰੀਕ ਬਰੀਕ ਕੱਟ ਕੇ ਪਾਈ ਹੈ, ਇਹਦੇ ਨਾਲ ਮੂੰਹ ਲਿਬੜ ਜਾਂਦਾ। ਜਦੋਂ ਬੰਦਾ ਚਮਚਾ ਪਾਉਂਦਾ ਤਾਂ ਆਸੇ ਪਾਸੇ ਲਿਬੜ ਜਾਂਦਾ। ਮੇਰਾ ਵੀ ਮੂੰਹ ਲਿਬੜ ਗਿਆ ਸੀ, ਪ੍ਰਧਾਨ ਦੀਆਂ ਵੀ ਮੁੱਸਾਂ ਲਿਬੜ ਗਈਆਂ। ਹੋਰ ਕੀ। ਮੈਂ ਕਿਹਾ ਅੱਜ ਖਾਂਦਿਆਂ ਦੀ ਵੀਡੀਓ ਬਣਾਉਣੀ ਆ, ਅੱਗੇ ਮੈਂ ਕਿਤੇ ਨਹੀਂ ਬਣਾਈ। ਮੈਨੂੰ ਨਾ ਆਪਣਾ ਮੂੰਹ ਐਂ ਲੱਗਦਾ ਜਿਵੇਂ ਮੇਰਾ ਮੂੰਹ ਵਿੰਗਾ ਹੋ ਗਿਆ ਹੁੰਦਾ ਥੋੜ੍ਹਾ ਜਿਹਾ। ਤੁਸੀਂ ਵੀ ਗੌਰ ਨਾਲ ਦੇਖਿਓ, ਇੱਕ ਪਾਸੇ ਬੁੱਲ ਵਿੱਚ ਨੂੰ ਜਾਂਦੇ ਆ ਮੇਰੇ, ਪਤਾ ਨਹੀਂ ਕਿਉਂ ਐਂ ਲੱਗਦਾ ਜਿਵੇਂ ਮੂੰਹ ਮੇਰਾ ਵਿੰਗਾ ਜਿਹਾ ਹੋ ਗਿਆ ਹੁੰਦਾ। ਤੁਸੀਂ ਵੀ ਦੱਸਣਾ ਵੀ ਹੋਇਆ ਵਿੰਗਾ ਮੂੰਹ ਮੇਰਾ ਕਿ ਨਹੀਂ। ਲਓ ਜੀ, ਦਹੀਂ ਭੱਲੇ ਤੁਸੀਂ ਵੀ ਖਾਓ, ਅਸੀਂ ਵੀ ਖਾਂਦੇ ਹਾਂ ਦਹੀਂ ਭੱਲੇ। ਇਹ ਮੈਂ ਖਾਣ ਵਾਲੀ ਵੀਡੀਓ ਥੋੜ੍ਹੀ ਜਿਹੀ ਵੱਧ ਬਣ ਗਈ, ਸਾਰੀ ਹੀ ਐਡਿਟ ਕਰਤੀ। ਮੈਂ ਕਿਹਾ ਚਲ ਕੋਈ ਗੱਲ ਨਹੀਂ।
ਇਹ ਵੀ ਯਾਦਾਂ ਦੇ ਪਲ ਨੇ। ਜਿਹੜੇ ਆਪਾਂ ਪਰ ਸੀ ਉਹ ਹੁਣ ਨਹੀਂ ਹੈਗੇ, ਜਿਹੜੇ ਹੁਣ ਸੀ ਉਹ ਪਰ ਨੂੰ ਨਹੀਂ ਰਹਾਂਗੇ। ਦਿਨ ਦੇ ਸਮੇਂ ਦੇ ਹਿਸਾਬ ਨਾਲ ਬੰਦਾ ਚੇਂਜ ਹੋ ਜਾਂਦਾ, ਬਦਲ ਜਾਂਦਾ। ਪਰ ਮੈਂ ਮੋਟੀ ਸੀ ਆਪਣੇ ਮੈਰਿਜ ਐਨਵਰਸਰੀ ਨੂੰ, ਹੁਣ ਮੈਂ ਪਤਲੀ ਹੋਈ ਪਈ ਹਾਂ। ਅਤੇ ਇਹ ਵੀ ਇੱਕ ਯਾਦਾਂ ਬਣ ਕੇ ਰਹਿ ਜਾਂਦੀਆਂ ਨੇ। ਯਾਦ ਕਰਿਆ ਕਰਾਂਗੇ ਵੀ ਅਸੀਂ ਐਂ ਕੀਤਾ, ਅਸੀਂ ਐਂ ਕੀਤਾ। ਲਓ ਜੀ, ਪ੍ਰਧਾਨ ਨੇ ਤਾਂ ਛਕ ਵੀ ਲਿਆ ਦਹੀਂ ਭੱਲਾ ਅਤੇ ਮੇਰਾ ਹਜੇ ਅੱਧ ਤੋਂ ਵੱਧ ਪਿਆ ਗਾ। ਫਾਸਟ ਖਾਂਦੇ ਹਾਂ ਅਸੀਂ ਸਾਰੇ, ਫਾਸਟ ਖਾਂਦੇ, ਮੈਂ ਵੀ ਫਾਸਟ ਖਾਂਦੀ ਹਾਂ, ਪਰ ਇਹ ਥੋੜ੍ਹਾ ਜਿਹਾ ਚੱਬਣਾ ਔਖਾ ਹੋ ਜਾਂਦਾ ਦਹੀਂ ਭੱਲਾ, ਤਾਂ ਕਰਕੇ
ਇੰਨਾ ਖੱਟਾ ਨਹੀਂ ਹੈਗਾ।
ਇੱਕ ਚਿਰ ਪਿੱਛੋਂ ਖਾਂਦੇ ਹਾਂ।
ਵਧੀਆ ਗਾ।
ਅਟਕਿਆ ਜਿਹਾ ਪਿਆ ਗਾ।
ਢਿੱਡ ਭਰ ਗਿਆ ਹੁਣ। ਢਿੱਡ ਭਰ ਗਿਆ, ਹੁਣ ਖਾਧਾ ਨਹੀਂ ਜਾਂਦਾ।
ਅਤੇ ਮੈਂ ਪ੍ਰਧਾਨ ਨੂੰ ਕਿਹਾ ਸੀ, ਮੈਂ ਕਿਹਾ ਜੇ ਕੁਛ ਹੋਰ ਖਾਣਾ ਤੁਸੀਂ ਹੋਰ ਖਾ ਲਓ, ਕਹਿੰਦੇ ਮੈਂ ਕੁਛ ਨਹੀਂ ਖਾਣਾ।
ਹੋਰ।
ਇੱਥੇ ਤੁਸੀਂ ਦਹੀਂ ਭੱਲਾ ਖਾ ਕੇ ਦੇਖਿਓ, ਬਹੁਤ ਟੇਸਟੀ ਦਹੀਂ ਭੱਲਾ ਹੁੰਦਾ, ਬਹੁਤ ਹੀ ਜ਼ਿਆਦਾ।
ਨਾ ਨਾ।
ਤੁਸੀਂ ਲੰਘਦੇ ਕਰਦੇ ਕਿਤੇ ਖਾ ਕੇ ਦੇਖਿਓ।
ਉਹ ਤਾਂ ਮਿੰਟ ਚ ਨਹੀਂ ਖਾ ਗਿਆ।
ਇੱਥੇ ਖਾਣਾ ਵੀ ਖਾਵੋਗੇ ਤਾਂ ਇੱਕ ਵਾਰ ਤਾਂ ਵਾਰ-ਵਾਰ ਆਉਂਗੇ ਖਾਣਾ ਖਾਣ।
ਹੂੰ।
ਲਓ ਜੀ, ਇਹਨਾਂ ਨੇ ਤਾਂ ਆਪਣਾ ਮੋਬਾਇਲ ਦੇਖਣਾ ਸ਼ੁਰੂ ਕਰ ਦਿੱਤਾ ਅਤੇ ਆਪਾਂ ਖਾਈ ਜਾ ਰਹੇ ਹਾਂ। ਅਤੇ ਮੈਂ ਤਾਂ ਸਾਰੀਆਂ ਭੈਣਾਂ ਨੂੰ ਇਹੀ ਕਹਿਣੀ ਵੀ ਆਪਣਾ ਜੀਵਨ ਸਾਥੀ ਵਧੀਆ ਹੋਣਾ ਚਾਹੀਦਾ ਹੈ ਨਾ। ਅਤੇ ਭਰਾਵਾਂ ਨੂੰ ਕਹਿਣੀ ਉਹਨਾਂ ਦੀ ਜੀਵਨ ਸਾਥਣ ਵਧੀਆ ਹੋਣੀ ਚਾਹੀਦੀ ਹੈ, ਭੈਣਾਂ ਦੀ ਜੀਵਨ ਸਾਥੀ ਵਧੀਆ ਹੋਣਾ ਚਾਹੀਦਾ, ਜਿਹਦੇ ਨਾਲ ਆਪਾਂ ਜ਼ਿੰਦਗੀ ਨਿਭਾਉਣੀ। ਅਤੇ ਚਲੋ ਜੀ, ਚੀਜ਼ਾਂ ਦਾ ਤਾਂ ਘੱਟ ਵੱਧ ਸਰ ਜਾਂਦਾ, ਬੰਦਾ ਵਧੀਆ ਹੋਣਾ ਚਾਹੀਦਾ। ਸਾਡੇ ਨਾਲ ਗੁਆਂਢ ਭੂਆ ਹੁੰਦੀ ਸੀ, ਉਹ ਕਹਿੰਦੀ ਆਪਣਾ ਬੰਦਾ ਚਾਹੇ ਇੱਕ ਟੋਪੀ ਲਿਆ ਕੇ ਦੇ ਦੇ, ਉਹ ਵੀ ਐਂ ਲੱਗਦਾ ਵੀ ਕਿੱਡੀ ਵੱਡੀ ਚੀਜ਼ ਲਿਆ ਤੀ। ਅਤੇ ਇਹ ਜਿੰਨ ਗੱਡੀ ਦੇ ਦੋ ਪਹੀਏ ਨੇ ਤੇ ਇਹਨਾਂ ਨੂੰ ਚਲਾਉਣ ਵਾਸਤੇ ਦੋਨਾਂ ਦੀ ਜ਼ਰੂਰਤ ਆ, ਪਤੀ ਪਤਨੀ ਦੀ। ਆਪਸ ਵਿੱਚ ਹੀ ਇੱਕ ਦੂਜੇ ਨੂੰ ਸਮਝਣਾ ਚਾਹੀਦਾ, ਭਾਵਨਾਵਾਂ ਨੂੰ ਸਮਝਣਾ ਚਾਹੀਦਾ, ਕਦਰ ਕਰਨੀ ਚਾਹੀਦੀ ਹੈ। ਪਤਨੀ ਨੂੰ ਪਤੀ ਦੀ ਕਦਰ ਕਰਨੀ ਚਾਹੀਦੀ ਹੈ ਅਤੇ ਪਤੀ ਨੂੰ ਪਤਨੀ ਦਾ ਪਤਨੀ ਦੀ ਕਦਰ ਕਰਨੀ ਚਾਹੀਦੀ। ਇੱਕ ਦੂਜੇ ਪ੍ਰਤੀ ਸਤਿਕਾਰ ਅਤੇ ਭਾਵਨਾ ਹੋਣੀ ਚਾਹੀਦੀ। ਅਤੇ ਆਪਾਂ ਆਪਣੀ ਜ਼ਿੰਦਗੀ 'ਚ ਬਹੁਤ ਖੁਸ਼ ਹਾਂ ਜੀ, ਅਤੇ ਵਾਹਿਗੁਰੂ ਸਾਰਿਆਂ ਨੂੰ ਇਸ ਤਰ੍ਹਾਂ ਖੁਸ਼ ਰੱਖੇ। ਅਤੇ ਜਿੰਨਾ ਸੁੱਖ ਇਸ ਘਰ ਵਿੱਚ ਆਪਾਂ ਨੂੰ ਮਿਲਿਆ, ਆਪਾਂ ਕਹਿੰਦੇ ਹਰੇਕ ਧੀ ਭੈਣ ਨੂੰ ਮਿਲੇ। ਇੰਨਾ ਸੋਚਿਆ ਨਹੀਂ ਤੀ ਕਿਤੇ ਵੀ ਇੰਨਾ ਸੁੱਖ ਮਿਲੂਗਾ। ਔਖ ਸੌਖ ਬੰਦੇ 'ਤੇ ਆਉਂਦੀ ਜਾਂਦੀ ਰਹਿੰਦੀ ਹੈ। ਬਹੁਤ ਔਖਿਆਈਆਂ ਸਖਿਆਈਆਂ ਕੱਟੀਆਂ ਨੇ, ਉਤਰਾਅ ਚੜ੍ਹਾਅ ਬਹੁਤ ਦੇਖੇ ਨੇ ਇਸ ਘਰ ਵਿੱਚ ਆ ਕੇ, ਬਹੁਤ ਮਿਹਨਤ ਕਸਰਤ ਕੀਤੀ ਆ ਕੇ, ਪਰ ਕਿਤੇ ਹੌਸਲਾ ਨਹੀਂ ਹਾਰਿਆ। ਜਦੋਂ ਆਪਾਂ ਘਰ ਵਿੱਚ ਆਪਾਂ ਨੂੰ ਸਤਿਕਾਰ ਮਿਲਦਾ ਹੋਵੇ, ਪਿਆਰ ਮਿਲਦਾ ਹੋਵੇ, ਤਾਂ ਹਿੰਮਤ ਵੱਧ ਜਾਂਦੀ ਹੈ ਆਪਣੀ, ਕਦੇ ਹੌਸਲਾ ਨਹੀਂ ਹਾਰਦਾ। ਅਤੇ ਮੈਂ ਹਮੇਸ਼ਾ ਇਹਨਾਂ ਨੂੰ ਹੌਸਲਾ ਬਣ ਕੇ ਇਹਨਾਂ ਦੇ ਨਾਲ ਖੜ੍ਹੀ ਹਾਂ। ਕੰਮ ਮੈਂ ਬਹੁਤ ਘੱਟ ਕਰਦੀ ਹਾਂ, ਕੰਮ ਨਹੀਂ ਮੈਂ ਕੋਈ ਖਾਸ ਕਰਦੀ ਹੈਗੀ, ਪਰ ਬਸ ਇੱਕ ਮੇਰਾ ਹੌਸਲਾ ਸਭ ਤੋਂ ਵੱਡਾ ਇਹਨਾਂ ਦੇ ਨਾਲ। ਅਤੇ ਹਰੇਕ ਭੈਣ ਨੂੰ ਹੌਸਲਾ ਬਣ ਕੇ ਖੜ੍ਹਨਾ ਚਾਹੀਦਾ ਆਪਣੇ ਪਤੀ ਨਾਲ। ਅਤੇ ਲਓ ਜੀ, ਆਪਾਂ ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਈਆਂ ਅਤੇ ਨਾਲੇ ਆਪਾਂ ਪਾਣੀ ਪੀ ਲਿਆ, ਦਹੀਂ ਭੱਲਾ ਖਾ ਕੇ ਰੱਜ ਗਏ ਹੁਣ ਬਹੁਤ ਜ਼ਿਆਦਾ। ਬਾਹਰ ਮੱਛਰ ਬਹੁਤ ਜ਼ਿਆਦਾ ਆ। ਮੈਂ ਪ੍ਰਧਾਨ ਨੂੰ ਹੱਸ ਰਹੀ ਸੀ, ਮੈਂ ਮਸਾਂ ਖਾਧਾ, ਮੈਂ ਤਾਂ ਦਹੀਂ ਭੱਲਾ ਮਸਾਂ ਨਿਬੇੜਿਆ। ਤੇ ਇਹ ਆ ਕੀਤੀ ਖੰਡ ਤੇ ਸੌਂਫ ਰੱਖ ਗਿਆ ਸੀ ਵੇਟਰ। ਤੇ ਗੁੜ ਨਾ ਢਾਬੇ ਤੇ ਬਹੁਤ ਟੇਸਟੀ, ਅੱਜ ਕਹਿੰਦੇ ਮੁੱਕਿਆ ਹੋਇਆ ਗੁੜ, ਤੇ ਬਹੁਤ ਹੀ ਜ਼ਿਆਦਾ ਟੇਸਟੀ ਹੈ। ਮੈਂ ਕਿਹਾ ਗੁੜ ਲਿਆ ਕੇ ਦਿਓ, ਉਹਨੇ ਫਿਰ ਆਹ ਲਿਆ ਕੇ ਰੱਖਤਾ।
ਲਓ ਜੀ, ਹੁਣ ਆਪਾਂ ਖਾਣਾ ਖਾ ਕੇ ਆ ਗਏ ਬਾਹਰ। ਤੇ ਇੱਧਰ ਅਸੀਂ ਕੀਤੀਆਂ ਫੋਟੋਆਂ ਸੂਟ। ਛੋਟੀ ਛੋਟੀ ਖੁਸ਼ੀਆਂ ਆਪਾਂ ਨੂੰ ਮਨਾਉਣੀਆਂ ਚਾਹੀਦੀਆਂ ਨੇ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਵੱਧ ਪੈਸੇ ਨਾਲ ਮਨਾਉਣੀ ਹੈ ਖੁਸ਼ੀ। ਜਿੰਨਾ ਕੁ ਹੋ ਸਕਦਾ ਹਰੇਕ ਪਲ ਖੁਸ਼ੀ ਨਾਲ ਲੰਘਾਉਣਾ ਚਾਹੀਦਾ। ਆਹ ਬੱਚੇ ਨੇ ਇੱਥੇ ਗੱਡੀਆਂ ਚਲਾ ਕੇ ਦੇਖਦੇ ਆ। ਜਿਹੜੇ ਛੋਟੇ ਬੱਚੇ ਗੱਡੀਆਂ ਚਲਾਉਂਦੇ ਆ, ਉਹਨਾਂ ਨੂੰ ਚਲਾਉਣ ਵਾਲਾ ਨਾਲ ਭਾਈ ਇੱਕ ਹੁੰਦਾ ਜੋ ਨਾਲ ਖੜ੍ਹ ਕੇ ਚਲਾਉਂਦਾ। ਤੇ ਹੈਂਡ ਵਾਸ਼ ਅਸੀਂ ਕਰਿਆ, ਫੋਟੋਆਂ ਕਰ ਲਈਆਂ ਸੂਟ। ਤੇ ਐਵੇਂ ਬੱਚਿਆਂ ਦੀ ਵੀਡੀਓ ਕੈਚ ਕਰ ਲਈ ਵਿੱਚ। ਲਓ ਜੀ, ਹੁਣ ਆਪਾਂ ਘਰ ਨੂੰ ਵਾਪਸੀ ਕਰਦੇ ਹਾਂ, ਗੱਡੀ ਕੋਲ ਆਉਣੇ। ਇੱਥੇ ਚੌਵੀ ਘੰਟੇ ਰਸ ਰਹਿੰਦਾ ਪੂਰਾ। ਪਿੰਡ 'ਚ ਇਹ ਸਹੂਲਤ ਦੀ ਆਰਾਮਦਾਰੀ ਹੈ। ਹੁਣ ਆਏ ਤਾਂ ਅਸੀਂ ਦੋ ਤਿੰਨ ਘੰਟੇ ਸਾਡੇ ਲੰਘ ਗਏ ਤੇ ਨਾਲ ਖਾ ਪੀ ਗਏ। ਰਾਤ ਦੇ ਵੱਜ ਗਏ ਹੋਣਗੇ, ਮੈਨੂੰ ਲੱਗਦਾ ਗਿਆਰਾਂ ਬਾਰਾਂ ਵੱਜ ਗਏ ਹੋਣਗੇ ਸਾਨੂੰ ਵਾਪਸ ਆਉਂਦਿਆਂ ਨੂੰ।
ਲਓ ਜੀ, ਹੁਣ ਅਸੀਂ ਗੱਡੀ ਦੇ ਵਿੱਚ ਬੈਠ ਗਏ, ਘਰ ਵਾਪਸ ਆ ਰਹੇ ਹਾਂ। ਤੇ ਇੱਧਰ ਸੰਤੋਸ਼ੀ ਮਾਤਾ ਦਾ ਮੰਦਿਰ ਸਜਿਆ ਪਿਆ। ਸਾਰੇ ਮੰਦਿਰਾਂ ਦੀ ਸਜਾਵਟ ਕੀਤੀ ਹੈ ਕਿਉਂਕਿ ਨਵਰਾਤਰੇ ਚੱਲ ਰਹੇ ਨੇ, ਉਹਨਾਂ ਕਰਕੇ ਸਜਾਵਟ ਕੀਤੀ ਹੋਈ ਹੈ ਸਾਰੇ ਮੰਦਿਰਾਂ ਦੀ। ਤੇ ਆ ਬਾਜ਼ਾਰ ਵਿੱਚ ਹੁਣ ਬਾਕੀ ਤਕਰੀਬਨ ਬਾਜ਼ਾਰ ਬੰਦ ਆ ਤੇ ਸੈਰ ਕਰਨ ਵਾਲੇ ਆ ਜਾ ਰਹੇ ਨੇ। ਬਸ ਜੀ, ਆਪਾਂ ਕੀਤੀ ਖੂਬ ਇੰਜੋਏ ਤੇ ਬਸ ਹੁਣ ਆ ਗਏ ਆਪਾਂ ਘਰੇ। ਇਸ ਤਰ੍ਹਾਂ ਅਸੀਂ ਮਨਾਇਆ ਅੱਜ ਆਪਣਾ ਮੈਰਿਜ ਐਨਵਰਸਰੀ। ਤੇ ਹਜੇ ਇੱਕ ਚਾਰ ਤਰੀਕ ਵਾਲੀ ਪਾਉਣ ਵਾਲੀ ਪਈ ਆ, ਉਹ ਵੀ ਵੀਡੀਓ ਮੇਰੇ ਕੋਲ, ਉਹ ਕਿੱਥੇ ਜਾ ਕੇ ਆਏ ਸੀ ਉਹ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਟਾਈਮ ਨਹੀਂ ਲੱਗਦਾ ਹੈਗਾ। ਵੀਡੀਓ ਬਣਾ ਲੈਂਦੇ ਹਾਂ ਪਰ ਪਾਉਣ ਦਾ ਟਾਈਮ ਨਹੀਂ ਲੱਗਦਾ ਹੈਗਾ। ਦੇਖ ਲਓ, ਇੰਨੇ ਦਿਨ ਪਿੱਛੋਂ ਵੀਡੀਓ ਐਡਿਟ ਹੁੰਦੀ ਹੈ, ਨਾ ਮੈਂ ਵਿਹਲੀ ਹਾਂ, ਨਾ ਇਹ ਕਹਿੰਦੇ ਬਾਬਾ ਵਿਹਲਾ। ਚਲੋ ਜੀ, ਪਹੁੰਚ ਗਏ ਘਰੇ ਹੁਣ ਆਪਾਂ। ਇਹ ਅਸੀਂ ਆਪਣੀ ਵੀਡੀਓ ਕੀਤੀ ਤੁਹਾਡੇ ਨਾਲ ਸ਼ੇਅਰ ਮੈਰਿਜ ਐਨਵਰਸਰੀ ਵਾਲੀ।
ਤੇ ਛੋਟੀਆਂ ਛੋਟੀਆਂ ਖੁਸ਼ੀਆਂ ਸਾਰੇ ਮਨਾਇਆ ਕਰੋ। ਤੁਸੀਂ ਵੀ ਦੱਸਣਾ ਤੁਸੀਂ ਕਿਸ ਤਰ੍ਹਾਂ ਮਨਾਉਂਦੇ ਹੋ ਆਪਣੀ ਮੈਰਿਜ ਐਨੀਵਰਸਰੀ। ਅਸੀਂ ਤਾਂ ਬਸ ਇਸ ਤਰ੍ਹਾਂ ਹੀ ਛੋਟੇ ਛੋਟੇ ਖੁਸ਼ੀਆਂ ਵਿੱਚ ਹੀ ਖੁਸ਼ ਹੋ ਜਾਂਦੇ ਹਾਂ। ਤੁਸੀਂ ਦੱਸਣਾ ਕਿਸ ਤਰ੍ਹਾਂ ਮਨਾਉਂਦੇ ਹੋ ਆਪਣੀ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਤੇ ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ। ਜੋ ਵੀ ਭੈਣ ਭਾਈ ਵੀਡੀਓ ਨੂੰ ਦੇਖਦੇ ਆ, ਵੀਡੀਓ ਨੂੰ ਫੁੱਲ ਵਾਚ ਕਰਦੇ ਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ ਉਹਨਾਂ ਦਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care.